ਹਾਂਜੀ, ਕੀ ਹਾਲ ਚਾਲ ਆ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਲਿਆਂਦੇ ਅੱਜ ਨਵੇਂ ਗਮਲੇ। ਇਹ ਤੁਹਾਨੂੰ ਦਿਖਾਲਣ ਦਾ ਇੱਕੋ ਇੱਕ ਮੋਟਿਵ ਆ, ਮਕਸਦ ਆ ਕਿ ਤੁਸੀਂ ਵੀ ਆਪਣੇ ਆਪਣੇ ਘਰ ਸਬਜ਼ੀ ਉਗਾਓ। ਹੁਣ ਮੈਂ ਤੁਹਾਨੂੰ ਅੱਗੇ ਸਾਰੀਆਂ ਸਬਜ਼ੀਆਂ ਦਿਖਾਲਦਾ, ਕਿਹੜੀਆਂ ਕਿਹੜੀਆਂ ਸਬਜ਼ੀਆਂ ਕਿੱਦਾਂ ਕਿੱਦਾਂ ਲੱਗੀਆਂ ਵਾ। ਅਤੇ ਆਹ ਮੈਂ ਪਾਉਣਾ ਹੁੰਦਾ ਆਪਣੇ ਖਾਦ, ਇਹ ਗੰਡੋਏ ਵਾਲੀ ਖਾਦ ਹੁੰਦੀ, ਰੂੜੀ ਹੁੰਦੀ, ਢੇਰੇ ਹੁੰਦਾ ਮਤਲਬ, ਅਤੇ ਇਹ ਪਾਉਣਾ ਹੁੰਦਾ ਤਾਂ ਜੋ ਔਰਗੈਨਿਕ ਸਬਜ਼ੀਆਂ ਹੀ ਹੋਣ ਸਾਰੀਆਂ। ਜੇ ਆਪਾਂ ਦੂਜੀ ਖਾਦ ਹੀ ਵਰਤਣੀ ਆ ਤਾਂ ਫਿਰ ਤਾਂ ਖੇਤਾਂ 'ਚੋਂ ਵੀ ਜਾਂ ਮੰਡੀ 'ਚੋਂ ਵੀ ਲਿਆ ਸਕਦੇ ਹਾਂ। ਇਹ ਮੈਂ ਤਾਂ ਕਰਕੇ ਸਬਜ਼ੀਆਂ ਲਾਉਣੀਆਂ ਸ਼ੁਰੂ ਕੀਤੀਆਂ ਕਿ ਮਹੀਨੇ ਦੇ ਵਿੱਚ ਅਗਰ ਦਸ ਦਿਨ ਵੀ ਅਸੀਂ ਆਪਣੀਆਂ ਚੀਜ਼ਾਂ ਖਾ ਲਈਏ ਤਾਂ ਜਿਹੜੇ ਦਸ ਦਿਨ ਆ ਉਹ ਤਾਂ ਆਪਾਂ ਜ਼ਹਿਰਾਂ ਵਾਲੀਆਂ ਸਬਜ਼ੀਆਂ ਖਾਣ ਤੋਂ ਬਚ ਸਕੀਏ। ਦਵਾਈਆਂ ਦੇ ਥੈਲੇ ਘਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਆ। ਅਤੇ ਆਹ ਦੇਖੋ, ਹੁਣ ਮਿਰਚ ਲਾ ਦੇਣੀ। ਅਤੇ ਜੇ ਦਸ ਦਿਨ ਖਾਣ ਜੋਗੀ ਆਪਾਂ ਉਗਾ ਲਈਏ ਤਾਂ ਹੌਲੀ ਹੌਲੀ ਵੀਹ ਦਿਨ, ਫਿਰ ਤੀਹ ਦਿਨ, ਅਤੇ ਨਾਲੇ ਤਾਂ ਸਬਜ਼ੀਆਂ ਦੇ ਰੇਟ ਘਟੂਗੇ ਅਤੇ ਨਾਲੇ ਆਪਣੀਆਂ ਘਰ ਦੀਆਂ ਸਬਜ਼ੀਆਂ, ਘਰ ਦੀ ਸਬਜ਼ੀ ਬਣਦੀ ਵੀ ਬਹੁਤ ਵਧੀਆ। ਆਹ ਦੇਖੋ ਚਣੇ, ਕਾਲੇ ਚਣੇ, ਇਹ ਵੀ ਦੇਖੋ ਕਿੰਨੇ ਵਧੀਆ ਉੱਗੇ ਆ। ਅਤੇ ਅੱਗੇ ਹੋਰ ਵੀ ਮੈਂ ਦੋ ਤਿੰਨ ਜਗ੍ਹਾ ਲਾਏ ਆ। ਇਹਨਾਂ ਨੂੰ ਪਹਿਲਾਂ ਭੇਜਤਾ ਮੈਂ, ਭੇ ਕੇ ਅਤੇ ਫਿਰ ਲਾਏ ਆ। ਭੇਣ ਤੋਂ ਬਾਅਦ ਵਧੀਆ ਉੱਗ ਜਾਂਦੇ। ਜਦੋਂ ਉੱਗਣੇ ਸ਼ੁਰੂ ਹੋ ਜਾਂਦੇ ਨਾ, ਉਹਦੇ ਬਾਅਦ ਲਾ ਦਿਓ ਦਾਣੇ, ਵਧੀਆ ਉੱਗ ਜਾਂਦੇ। ਆਹ ਦੇਖੋ ਜੀ ਮਿਰਚ ਜਿਹੜੀ, ਇਹ ਮਿਰਚ, ਟਮਾਟਰ, ਇਹ 'ਚ ਇਹ ਮਿੱਟੀ ਘੱਟ ਗਈ ਆ ਅਤੇ ਇਹ 'ਚ ਹੋਰ ਲਿਆ ਕੇ ਮਿੱਟੀ ਪਾਵਾਂਗੇ। ਅਤੇ ਇਹ 'ਚ ਵੀ ਆਪਾਂ ਹੁਣ ਟਮਾਟਰ ਲਾਉਣ ਲੱਗੇ ਹਾਂ। ਟਮਾਟਰ ਵੀ ਅਗਰ ਦਿਹਾੜੀ ਦੇ ਇੱਕ ਅੱਧਾ ਦੋ ਵੀ ਮਿਲ ਜਿਆ ਕਰਨ ਤਾਂ ਸਰ ਜਾਂਦਾ ਘਰ ਦੀ ਸਬਜ਼ੀ ਦਾ। ਅਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਇਹ 'ਚ ਮਿਰਚਾਂ ਪਹਿਲਾਂ ਵੀ ਬਹੁਤ ਸੀਗੀਆਂ ਅਤੇ ਉਹ ਸੁੱਕ ਗਈਆਂ ਸਿਆਲ ਆਉਣ ਕਰਕੇ ਜਾਂ ਤੇਲਾ ਪੈ ਗਿਆ, ਫਿਰ ਹੁਣ ਨਵੀਆਂ ਲਾਤੀਆਂ ਮਿਰਚਾਂ। ਅਤੇ ਆਹ ਦੇਖ ਲਓ ਚਣੇ ਕਿੰਨੇ ਵਧੀਆ ਆ। ਆਹ ਲਾਤੇ ਬੂਟੇ ਅਸੀਂ ਸਾਰੇ ਹੀ। ਆਹ ਗਰੋਥ, ਆਹ ਦੇਖੋ ਮਿਰਚਾਂ, ਪਰ ਇਹਨਾਂ ਨੂੰ ਤੇਲਾ ਪੈ ਗਿਆ ਸੀ। ਹੁਣ ਇਹਨਾਂ ਨੂੰ ਕੀਤੀ ਆ ਦੂਜੀ ਨਿੰਮ ਦੀ ਸਪਰੇਅ ਜਿਹੀ ਜਾਂ ਸ਼ੈਂਪੂ ਪਾ ਕੇ ਹੋ ਜਾਣਾ ਸੈੱਟ। ਦੇਖ ਲਓ ਵਿੱਚੇ ਕਲੀਆਂ, ਵਿੱਚੇ ਹੀ ਮਿਰਚਾਂ ਅਤੇ ਨਾਲ ਬੈਂਗਣ ਦੇਖੋ ਕਿੰਨੇ ਵਧੀਆ ਬੈਂਗਣ ਆ। ਦੇਖੋ ਬੈਂਗਣ ਦੇਖੋ ਕਿੰਨੇ ਵਧੀਆ, ਐਨ ਬਹੁਤ ਵਧੀਆ ਬੈਂਗਣ। ਅੱਗੇ ਦੇਖਿਓ ਆਹ ਧਨੀਆ, ਧਨੀਆ ਦੇਖ ਲਓ, ਇਹ ਪਹਿਲਾਂ ਪੁਰਾਣਾ ਆ ਗਰਮੀ ਵਾਲਾ, ਇਹਨੂੰ ਤਾਂ ਧਨੀਆ ਲੱਗਣ ਲੱਗ ਪਿਆ। ਇਹਦੇ ਥੱਲੇ ਆਪਾਂ ਹੋਰ ਲਾਤਾ ਧਨੀਆ। ਆਹ ਦੇਖ ਲਿਓ, ਇਹ ਆਹ ਅੱਗੇ ਕਰ ਬਈ ਚੱਲ। ਆਹ ਦੇਖੋ ਧਨੀਆ, ਉਹ ਦੇਖੋ ਉੱਗਦਾ ਧਨੀਆ ਬਹੁਤ ਵਧੀਆ। ਆਹ ਦੇਖੋ, ਨਾਲੇ ਮੈਂ ਉਹੀ ਖਾਦ ਪਾਈ ਉਹ ਗੰਡੋਇਆ ਵਾਲੀ।
ਬਹੁਤ ਵਧੀਆ ਇਹ ਖਾਦ ਦਾ ਰਿਜ਼ਲਟ ਆ ਜੀ। ਉੱਦਾਂ ਤਾਂ ਮੈਂ ਕਬੂਤਰ ਰੱਖਿਓ, ਮੈਂ ਕਬੂਤਰਾਂ ਦੀਆਂ ਬਿੱਠਾਂ ਵੀ ਇੱਕ ਥੈਲੇ 'ਚ ਪਾ ਕੇ ਨਾ ਉਹਦਾ ਪਾਣੀ ਪਾਉਂਦਾ ਰਹਿੰਦਾ, ਉਹੀ ਬਹੁਤ ਵਧੀਆ ਬਣ ਜਾਂਦੀ। ਆਹ ਦੇਖਿਓ ਜੀ, ਇਹਦੇ ਵਿੱਚ ਦੋ ਬੈਂਗਣ, ਇੱਕ ਘੀਆ, ਇੱਕ ਕਰੇਲਾ, ਇੱਕ ਘੀਆ ਛੋਟਾ ਰਹਿ ਗਿਆ, ਉਹ ਤਾਂ ਮੈਨੂੰ ਲੱਗਦਾ ਨਹੀਂ ਗਰੋ ਕਰੂਗਾ, ਇੱਕ ਛੋਟਾ ਰਹਿ ਗਿਆ। ਅਤੇ ਬੈਂਗਣਾਂ ਨੂੰ ਤਾਂ ਫਲਾਵਰਿੰਗ ਹੋਣੀ ਸ਼ੁਰੂ ਹੋ ਗਈ, ਫੁੱਲ ਆਉਣ ਨੇ। ਆਹ ਦੇਖੋ, ਕਰੇਲਾ ਆਪਣੀ ਜਗ੍ਹਾ ਚੜ੍ਹ ਗਿਆ ਅਤੇ ਘੀਆ ਆਪਣੀ ਜਗ੍ਹਾ ਚੜ੍ਹ ਜਾਣਾ। ਉਹ ਘੀਆ ਛੋਟਾ ਇੱਕ ਰਹਿ ਗਿਆ, ਇਹ ਨਹੀਂ ਮੈਨੂੰ ਲੱਗਦਾ ਹੋਣਾ ਕਿਉਂਕਿ ਇਹ ਦੱਬ ਗਿਆ ਹੁਣ। ਚੱਲ ਇੱਕ ਹੋਵੇ, ਇੱਕ ਵੇਲ ਮੈਂ ਦੂਜੇ ਪਾਸੇ ਲਾਈ ਹੋ ਆ, ਬਹੁਤ ਵਧੀਆ। ਆਹ ਦੇਖੋ, ਇਹਦੇ ਵਿੱਚ ਚਣੇ ਆ, ਕਾਲੇ ਛੋਲੇ ਅਤੇ ਸਰ੍ਹੋਂ ਆ, ਬੈਂਗਣ ਅਤੇ ਸਰ੍ਹੋਂ। ਅਤੇ ਅੱਗੇ ਦੇਖਿਓ, ਮੈਂ ਫੁੱਲਾਂ ਵਾਲੇ ਉਹ 'ਚ ਉੱਦੇ ਲਾ ਕੇ ਦੇਖੇ ਸੀ, ਮੈਂ ਕਿਹਾ ਕਾਲੇ ਚਣੇ। ਇਹ ਦੇਖੋ, ਦੋ ਆਹ ਉੱਗ ਗਏ, ਦੋ ਪਰਲੇ ਪਾਸੇ, ਚਾਰ। ਅਤੇ ਅੱਗੇ ਡਰਮ ਆ ਗਿਆ ਜੀ, ਘੀਏ ਵਾਲਾ ਆਉਣ ਲੱਗਾ ਅਤੇ ਵਿੱਚ ਹੀ ਇੱਕ ਤੁਲਸੀ ਵਾਲਾ। ਆਹ ਦੇਖੋ ਤੁਲਸੀ ਕਿੰਨੀ ਵਧੀਆ। ਅਸੀਂ ਚਾਹ ਪੱਤੀ ਲੈਣ ਜਾਂਦੇ, ਤੁਲਸੀ ਵਾਲੀ ਚਾਹ ਪੱਤੀ ਦੇ ਦਿਓ। ਉਹ ਘਰੋਂ ਹੀ ਦੋ ਪੱਤੇ ਤੋੜ ਕੇ ਪਾ ਲਿਆ ਕਰੋ, ਬਹੁਤ ਵਧੀਆ ਤੁਲਸੀ ਚੀਜ਼ ਐਸੀ ਆ, ਬਹੁਤ ਵਧੀਆ ਚੀਜ਼ ਆ। ਆਹ ਦੇਖੋ ਅਤੇ ਘੀਆ, ਆਹ ਪਕੜ ਬਣਾ ਲਏ ਘੀਏ ਨੇ ਹੁਣ। ਚਲੋ ਜੀ, ਮਿਹਰਬਾਨੀ, ਧੰਨਵਾਦ, thank you, ਰੱਬ ਰੱਖਾ।